ਕਰਦੇ ਇਹਨੂੰ ਮੈਂ ਕਾਪੀ ਕਰਦੇ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਅੱਜ ਅਸੀਂ ਆਏ ਆ ਸਾਡੇ ਭਰਾ ਮੈਂਗਲਦੀਪ ਸਿੰਘ ਠੇਕੇਦਾਰ ਦਾਰ ਦਾਰ ਦਾ। ਲਓ ਬਾਈ, ਹੁਣ ਦੱਸੋ ਤੁਸੀਂ ਆਪਦੇ ਕੰਮ ਬਾਰੇ ਸਾਰਿਆਂ ਨੂੰ।
ਆ ਲਓ ਜੀ, ਅਸੀਂ ਸਾ- ਅਸੀਂ ਆਏ ਹਾਂ ਪਿੰਡ ਪੱਕਾ ਕਲਾਂ। ਸਾਡਾ ਕੰਮ ਹੈ ਜੀ, ਸਾਡ- ਵੈਸੇ ਤਾਂ ਕੰਮ ਸਾਰੇ ਕਰ ਲੈਂਦੇ ਆ, ਪੇਂਟਿੰਗ ਦਾ ਕੰਮ ਅਸੀਂ ਕਰ ਲੈਂਦੇ ਆ, ਬਿਲਡਿੰਗ ਬਿਲਡਿੰਗ ਪੇਂਟਰ। ਤੇ ਆਹ ਸਾਡੇ ਮੇਰੇ ਨਾਲ ਹੈ ਮੇਰੇ ਯਾਰ ਮੁੰਡੇ ਕੰਮ ਕਰਦੇ ਆ ਨਾਲ ਜਿਹੜੇ, ਤੇ ਇੱਕ ਉਹ ਫਿਰ ਸਾਡਾ ਉਹ ਬੰਦਾ ਪੂਰਾ ਗੈਂਗਸਟਰ ਹੈ। ਦੇਖੋ ਉਧਰ ਝੱਕ ਕੌਣ ਹੈ ਉਹ ਬੱਲੇ, ਇੱਧਰ ਦੇਖ। ਤੇ ਇੱਕ ਟਾਈਮ ਲਓ ਜੀ, ਆਹ ਸਾਡਾ ਭਿੰਦਰ ਗੈਂਗਸਟਰ ਟ ਟ। ਦੇਖੋ, ਕਹਿੰਦੇ ਨੀ ਹੁੰਦੇ, ਉਰੇ ਬਾਈ ਨੇੜੇ ਹੋ ਮਾੜਾ ਜਿਹਾ। ਕਹਿੰਦੇ ਅਸੀਂ ਗੱਭਰੂ ਪੁੱਤ ਪੰਜਾਬ ਦੇ, ਸਾਡੇ ਕਾਨਿਆਂ ਵਰਗੇ ਪੱਟ। ਕਹਿੰਦੇ ਅਸੀਂ ਦੁੱਧ ਨੂੰ ਮੂੰਹ ਨਹੀਂ ਲਾਉਂਦੇ ਤੇ ਅਸੀਂ ਚਾਹ ਦੇ ਕੱਢਦੇ ਵੱਟ। ਐ ਇਹ ਇਹ ਮੁੰਡਾ ਇਹ ਪੂਰਾ ਘੈਂਟ ਮੁੰਡਾ, ਪੂਰਾ ਕੰਮ ਕਰਨ ਨੂੰ ਨਾਈਸ ਆ ਬੰਦਾ ਇਹ। ਦੇਖੋ ਉਹ ਫਿਰਦਾ ਉਹ ਦੇਖੋ, ਉਹ ਦੇਖ, ਫੱਟੇ ਤੇ ਕੀ ਜਾਂਦਾ ਪਿੱਛੇ। ਕਰੀ ਮੁੰਡਾ ਘੁਮਾਈ ਕੈਮਰਾ। ਇਹ ਆ ਤੇ ਇਹ ਤਾਂ ਨੇਰੀ ਆ ਜਮਾਂ, ਇਹਨੂੰ ਅੱਗ ਤੂਫਾਨ ਕੁਛ ਕਹਿ ਕੇ ਬਣਾ ਦੀ, ਜਿਹੜਾ ਕੁਛ ਕਵਾਂਗੇ ਉਹੀ ਘੱਟ ਹੈ ਜਮਾ। ਇਹ ਕੀ ਕਹੀਏ, ਨੇਰੀ, ਫਲੇਮ, ਬੰਬ, ਭਾਂਬੜ ਤੇ ਯਾਰ ਸਾਰਾ ਕੁਝ ਹੀ ਹੈ ਇਹ ਬਸ ਐ ਮੰਨ ਲਾ ਆਲ ਰਾਊਂਡਰ। ਇਹ ਹੈਗਾ ਠੰਡੂ ਆਲ ਰਾਊਂਡਰ। ਚੱਕਦਾ ਮੈਂ ਚੌਂਟੇ ਦੇਖਦੇ ਆ ਓਏ। ਇਹ ਮੁੰਡਾ ਕਹਿੰਦੇ ਹੁੰਦੇ ਆ ਚੌਂਟੇ ਚੱਕਦਾ ਪੂਰੇ। ਕਿਹੜਾ ਪਿੰਡ ਆ ਬਾਈ ਤੇਰਾ ਓਏ?
ਖਾਣ ਵਾਲਾ ਜੀ।
ਤਰਖਾਨ ਵਾਲਾ ਬਈ, ਮੇਰਾ ਪਿੰਡ ਵੀ ਤਰਖਾਨ ਵਾਲਾ ਹੀ ਹੈ, ਸਾਡੇ ਘਰਾਂ ਦਾ ਮੁੰਡਾ ਹੀ ਹੈ ਇਹ।
ਇੱਧਰ ਕਰੀ।
ਪੂਰੇ ਕੰਮ ਵਾਲਾ ਮੁੰਡਾ ਹੈ। ਤੇ ਆਹ ਹੈਗਾ ਸਾਡਾ ਬਲਜੀਤ ਸਿੰਘ ਹੀਰੋ ਰੋ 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 ਰੋ।
ਇਹਨੇ ਇਹਨੇ ਲੱਸੀ ਵੱਧ ਪੀ ਲਈ, ਇਹਨੂੰ ਨੀਂਦ ਆਉਂਦੀ ਆ।
ਪੱਕਾ ਪਿੰਡ ਪੱਕਾ ਕਲਾ, ਪੱਕਾ ਕਲਾ ਪਿੰਡ ਹੈ ਜੀ, ਪੱਕਾ ਕਲਾ। ਸਾਡਾ ਯਾਰ ਦੋਸਤ ਭਾਣਜਾ ਵੀ ਹੈ।
ਆ ਬੱਲੇ, ਇਹ ਮੁੰਡਾ ਬੜਾ ਭੈੜਾ, ਇਹ ਸੱਪ ਖਾਂਦਾ ਇਹ। ਹਾਂ, ਤੇ ਆਹ ਸਾਡਾ ਕੰਮ ਹੈ ਜੀ। ਅਹ ਚਲੋ ਹਾਸੀ ਮਜ਼ਾਕ ਤਾਂ ਹੋ ਗਿਆ। ਸਾਡਾ ਕੰਮ ਹੈ ਮਿੱਟੀ ਕੁੱਟਣ ਦਾ। ਮੰਨ ਲਓ ਕੋਠੀਆਂ ਦੇ ਵਿੱਚ ਕੰਮ ਲੈਂਦੇ ਆਪਾਂ ਤੇ ਠੇਕੇ ਤੇ ਕੰਮ ਲਈਦਾ, ਪੇਂਟਿੰਗ ਦਾ ਕੰਮ ਹੈ, ਬਿਲਡਿੰਗ ਪੇਂਟਰ, ਉਹ ਵੀ ਠੇਕੇ ਤੇ ਕੰਮ ਕਰਦੇ ਆ। ਮਕਾਨ ਢਾਉਣ ਦਾ, ਪੁਰਾਣੇ ਮਕਾਨ ਢਾਉਣ ਦਾ, ਉਹ ਵੀ ਸਾਡਾ ਠੇਕੇ ਤੇ ਕੰਮ ਹੈ। ਤੇ ਜੇ ਕੋਈ ਕੋਈ ਵੀ ਕੰਮ ਹੈ, ਮਤਲਬ ਘਰੇਲੂ ਕੰਮ ਸਾਰਾ ਆਪ ਹੀ ਆਪਾਂ ਆਪ ਕਰ ਲੈਂਦੇ ਹਾਂ।
ਮਿੱਟੀ ਕੁੱਟਣ ਦਾ, ਮਿੱਟੀ ਕੁੱਟਣ।
ਬਜਰੀ, ਮਿੱਟੀ ਸਭ ਕੁਝ ਆਪ ਕਰਕੇ ਤੇ ਕਰ ਦਿੰਦੇ ਹਾਂ ਆਪਾਂ ਠੇਕੇ ਤੇ। ਤੇ ਆਹ ਸਾਡਾ ਬੰਬ ਹੈ ਬਸ, ਇਹ ਐਂ ਕਹੋ ਵੀ ਬੰਬ ਹੈ ਇਹ। ਇਹ ਮੂਹਰੇ ਹੁੰਦਾ ਹਰੇਕ ਕੰਮ ਨੂੰ, ਆਹ ਬੰਬ ਇਹ ਮੂਹਰੇ ਹੁੰਦਾ ਬਸ। ਕਰਦੇ ਡਾਊਨ ਡੂਨ ਦਿਖਾ ਦੇ, ਤਗੜਾ ਮੁੰਡਾ ਪੂਰਾ। ਦੇਖ ਇੱਧਰ, ਐ ਮਾਰਦਾ ਧੱਕੇ ਪੂਰੇ ਸਰੀਰ ਨੂੰ। ਕਰਤੀ ਸਟਾਰਟ?
ਕਰਦਾ ਸਟਾਰਟ।
ਦਾਲ ਚਾਰ।
ਖੜ ਜੀ ਇੱਕ ਮਿੰਟ, ਖੜ ਜੀ, ਖੜ ਜੀ, ਖੜ ਜੀ।
ਚੱਲ ਓਏ, ਕਰ ਦੇ ਸਟਾਰਟ, ਹੁਣ ਬੋਲੂਗਾ ਮੈਂ।
ਸਟਾਰਟ ਤਾਂ ਹੋਈ ਪਈ ਆ।
ਉਹ ਤੇਰੀ, ਚੱਲ। ਲਓ ਵੀਰ ਮੇਰਿਓ, ਹਾਸੀ ਮਜ਼ਾਕ ਤੇ ਮੰਨ ਲਓ ਵੀ ਸਾਡੇ ਕੋਲ ਇਹੀ ਵੀਡੀਓ ਹੈ, ਅਸੀਂ ਕੋਈ ਗਲਤ ਕੰਟੈਂਟ ਨਹੀਂ ਪਾਉਂਦੇ। ਤੇ ਦੂਜਾ ਨੰਬਰ ਇਹ ਹੈ ਵੀ ਸਾਡੇ ਕੋਲ ਸਾਡਾ ਹਾਰਡ ਵਰਕ ਹੈ, ਅਸੀਂ ਤਾਂ ਵੀਡੀਓ ਬਣਾ ਤਾਂ ਲੈਂਦੇ ਹਾਂ ਪਰ ਕੰਮ 'ਤੇ ਬਣਾਈ ਦੀ ਹੈ ਟਾਈਮ ਤੋਂ ਟਾਈਮ ਕੱਢ ਕੇ। ਸਾਡੇ ਕੋਲ ਟਾਈਮ ਵੀ ਨਹੀਂ ਹੈਗਾ, ਕੰਮ ਇੰਨਾ ਜ਼ਿਆਦਾ ਹੈ, ਕਿਉਂਕਿ ਕੰਮ ਕੀਤੇ ਬਿਨਾਂ ਤਾਂ ਫਿਰ ਉਹ ਉਹਦੇ ਆਖਣ ਨੂੰ ਹਾਂ ਵੀ ਕੰਮ ਕੀਤੇ ਬਿਨਾਂ ਭੁੱਖੇ ਮਰਾਂਗੇ।
ਗਰੀਬ ਬੰਦੇ ਆ।
ਵਿੱਚ ਦੇ ਵਿੱਚ ਹੀ ਕੰਮ ਤੇ ਹੁੰਦੇ ਆ ਵਿੱਚ
ਹੈਂ ਵੀ ਅਸੀਂ ਇਸ
ਵੱਧ ਤੋਂ ਵੱਧ
ਹੀ
ਕੰਮ ਅਸੀਂ ਇਹ ਕੰਮ ਮਤਲਬ ਹਾਂ ਇਹ ਕੰਮ ਤਾਂ ਚੁਣਿਆ ਵੀ ਚਲੋ ਜਿੱਥੇ ਇੰਨੇ ਲੋਕ ਪਾਈ ਜਾਂਦੇ ਵੀਡੀਓ, ਅਸੀਂ ਵੀ ਪਾ ਕੇ ਦੇਖ ਲਈਏ, ਕੀ ਉਹ ਕੋਈ ਸਾਡੀ ਵੀ ਸਪੋਰਟ ਕਰੂ।
ਸਾਡੀ ਬਾਈ ਸ਼ੇਅਰ ਕਰਿਓ।
ਅਸੀਂ ਵੀ ਸਾਰਿਆਂ ਦੇ ਨਾਲ ਹੀ ਹੈ ਹੈਂ ਦੁਨੀਆ
ਹਾਂ ਜੀ ਹਾਂ।
ਨਾਲੇ ਦਾ ਕੰਮ ਕਰ ਲਈਦਾ, ਨਾਲੇ ਵੀਡੀਓ ਬਣਾ ਲਈਦੀ ਵਿੱਚ।
ਹਾਂ ਨਾਲੇ ਵੀਡੀਓ ਬਣਾਈ ਦਾ।
ਨਾਲੇ ਵੀਡੀਓ ਬਣਾ ਲਈ ਦੀ ਹੈ ਜੀ।
ਤੇ ਤੁਹਾਡੇ ਮੂਹਰੇ ਇਹੀ ਰਿਕੁਐਸਟ ਹੈ ਵੀਰ ਮੇਰਿਓ ਵੀ ਵੱਧ ਤੋਂ ਵੱਧ ਸਪੋਰਟ ਕਰੋ, ਮਤਲਬ ਵੀ ਸਾਡੀ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਵੀ ਘੈਂਟ ਘੈਂਟ ਕਮੈਂਟ ਕਰ ਦਿਆ ਕਰੋ, ਕਿਉਂਕਿ ਬਈ ਯਾਰ ਹਾਰਡ ਵਰਕ ਆ ਸਾਡਾ।
ਅੱਗੇ ਸਾਨੂੰ ਕੰਮ ਵਧੇ।
ਅਸੀਂ ਤਾਂ ਕਿਹੜਾ ਵੀ ਉਹ ਚੋਚਲੇ ਜਾਚਲੇ ਤਾਂ ਅਸੀਂ ਕਰਦੇ ਨਹੀਂ, ਸਾਡੇ ਕੋਲ ਤਾਂ ਸਿੱਧਾ ਜਿਹਾ ਕੰਮ ਹੀ ਹੈ, ਸਿੰਪਲ ਆਹੀ ਕੁਛ ਹੀ ਹੈ ਜਿਹੜਾ ਤੁਹਾਨੂੰ ਦਿਖਾਤਾ ਬਸ, ਠੀਕ ਹੈ। ਸਾਡੀ ਵੱਧ ਤੋਂ ਵੱਧ ਸਪੋਰਟ ਕਰਿਓ ਭਰਾ ਮੇਰਿਓ ਤੇ ਭੈਣੋ, ਜੋ ਕੋਈ ਵੀ ਹੈ, ਦਾਦੀ ਹੈ, ਬੇਬੇ, ਜਿਹਦੇ ਕੋਲੇ ਕੁਛ ਹੈਗਾ ਮੋਬਾਇਲ, ਸਾਰੇ ਸਪੋਰਟ ਕਰੋ। ਅਸੀਂ ਤੁਹਾਡੇ ਕੋਲੇ ਵਧੀਆ ਵਧੀਆ ਕੰਟੈਂਟ ਲੈ ਕੇ ਆਵਾਂਗੇ ਵੀ ਹਾਸੀ ਮਜ਼ਾਕ ਵਾਲੇ, ਅਸੀਂ ਰੋਂਦਿਆਂ ਨੂੰ ਹਸਾਉਣ ਵਾਲੇ ਐ। ਅਸੀਂ ਤਾਂ ਨੋਰਮਲ ਵੀ, ਅਸੀਂ ਤਾਂ ਐ ਨਹੀਂ ਹੈਗਾ ਵੀ ਅਸੀਂ ਤੁਹਾਡੇ ਕੋਲੇ ਸਪੈਸ਼ਲ ਵੀਡੀਓ ਲੈ ਕੇ ਆਉਣੇ ਆ ਵੀ ਵੀਡੀਓ 'ਚ ਅਸੀਂ ਹਾਸੀ ਬਣਾਉਣ। ਸਾਡਾ ਵੈਸੇ ਵੀ ਹੱਸਮੁਖੀ ਬੰਦੇ ਆ ਸਾਰੇ, ਆਹ ਬੰਦਾ ਸਾਡਾ ਵੈਸੇ ਹੱਸਮੁੱਖ ਆ ਤੇ ਅਸੀਂ ਖੁਦ ਹੀ ਸਾਰੇ ਹਾਸੀ ਮਜ਼ਾਕ ਨਾਲ ਹੀ ਰਹਿੰਦੇ ਸਾਰਾ ਦਿਨ, ਸਾਡੇ ਕੋਲੇ ਹਾਸੀ ਮਜ਼ਾਕ ਹੀ ਹੈ। ਪਰਮਾਤਮਾ ਮੰਨ ਲਓ ਵੀ ਸਾਰਿਆਂ ਨੂੰ ਖੁਸ਼ ਰੱਖੇ ਤੇ ਹੱਸਦੇ ਰੱਖੇ, ਵਸਦੇ ਰੱਖੇ, ਪਰਮਾਤਮਾ ਕਿਸੇ ਨੂੰ ਦੁੱਖ ਨਾ ਦੇਵੇ। ਤੇ ਬਾਕੀ ਫੇਰ ਕਹਿੰਦੇ ਆ ਬਾਈ ਬ੍ਰੇਕ।
ਭੱਜਾਂ
ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਭੱਜ
ਮੇਰੀ ਗੱਲ ਸੁਣੋ ਇੱਕ ਬਾਈ ਮੇਰੇ, ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਭੱਜਾਂਗੇ,
ਭੱਜਾਂਗੇ ਨਹੀਂ ਓਏ, ਵਧਾਂਗੇ
ਉਹ ਭੱਜਾਂਗੇ ਨਹੀਂ, ਵਧਾਂਗੇ।
ਉਹ ਅੱਗੇ ਅੱਗੇ ਵਧਾਂਗੇ ਵਧਾਂਗੇ ਠੀਕ ਹੈ ਬਾਈ, ਅੱਗੇ ਵਧਾਂਗੇ।
ਅੱਗੇ, ਭੱਜਣਾ ਨਹੀਂ, ਵਧਣਾ ਹੈ ਅੱਗੇ ਨੂੰ।
ਐ ਐ ਐ ਐ ਕਰ ਦਿਆ ਕਰੋ, ਠੀਕ ਹੈ ਵੀਰ ਮੇਰਿਓ।
ਪੰਜਾਬੀ ਵੱਧਦੇ ਹੁੰਦੇ ਆ ਵੀਰ ਮੇਰਾ, ਪੰਜਾਬੀ ਵੱਧਦੇ ਹੁੰਦੇ ਆ ਅੱਗੇ
ਵੱਧ ਤੋਂ ਵੱਧ ਸਪੋਰਟ ਕਰੋ
ਤੇ
ਨੂੰ, ਪਿੱਛੇ ਨੂੰ ਨਹੀਂ
ਜੀ ਸਾਰੇ।
ਹਾਂ ਸਪੋਰਟ ਕਰੋ, ਸਪੋਰਟ ਭਰਾ ਯਾਰ, ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ।
ਜਾਂਦੇ ਹੁੰਦੇ ਪੰਜਾਬੀ।
ਮੈਂ ਸਾਨੂੰ ਵੀ ਯਾਰ ਬਾਈ ਟਾਈਮ ਦਿਓ ਯਾਰ, ਪਤਾ ਗੱਲ ਕੀ ਹੈ, ਅੱਗੇ ਸਾਨੂੰ ਵੀ ਟਾਈਮ ਦਿਓ, ਅਸੀਂ ਵੀ ਵਧਾਂਗੇ ਅੱਗੇ, ਠੀਕ ਹੈ।
ਜੋ ਸਿੱਖ ਆ ਨਾ, ਵਾਧਾ ਹੁੰਦਾ ਅੱਗੇ ਨੂੰ।
ਓਕੇ।